ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਬੁੱਧ ਸਿੰਘ ਵਾਲਾ, ਜੋ ਕਿ ਇੱਕ ਇਤਿਹਾਸਿਕ ਪਿੰਡ ਬਣ ਗਿਆ, ਸਰਦਾਰ ਗੁਰਜੰਟ ਸਿੰਘ ਜੀ, ਉਹਨਾਂ ਦੀ ਅੱਜ ਬਰਸੀ ਹੈ। ਅਸੀਂ ਪਹੁੰਚੇ ਹਾਂ ਉਹਨਾਂ ਦੀ ਮਾਤਾ ਸਰਜੀਤ ਕੌਰ ਜੀ ਦੇ ਕੋਲ। ਸੋ ਅਸੀਂ ਸਰਦਾਰ ਗੁਰਜੰਟ ਸਿੰਘ ਜੀ ਦੇ ਬਚਪਨ ਬਾਰੇ ਅਤੇ ਉਹਨਾਂ ਦੇ ਲਹਿਰ ਦੇ ਵਿੱਚ ਜਾਣ ਬਾਰੇ ਸਾਰਾ ਕੁਝ ਅੱਜ ਮਾਤਾ ਜੀ ਨੂੰ ਪੁੱਛਾਂਗੇ। ਸੋ ਅਸੀਂ ਪਹੁੰਚਦੇ ਹਾਂ ਮਾਤਾ ਜੀ ਕੋਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਮਾਤਾ ਜੀ, ਜੋ ਕਿ ਸਰਦਾਰ ਗੁਰਜੰਟ ਸਿੰਘ ਜੀ ਖਾੜਕੂ ਲਹਿਰ ਦੇ ਵਿੱਚ ਗਏ ਸਨ, ਸਾਨੂੰ ਉਹਨਾਂ ਦੇ ਕੁਝ ਬਚਪਨ ਬਾਰੇ ਦੱਸੋ ਜੀ।
ਹਾਂ। ਹਾਂ। ਹਾਂਜੀ। ਉਹ ਉਹ ਜੀ ਜਦੋਂ ਉਹਦਾ ਦਾਦਾ ਜੀ ਸ਼ਹੀਦ ਹੋਇਆ ਜੀ, ਉਹ ਉਹਦਾ ਖੂਨ ਡੁੱਲਿਆ ਵੇਖ ਕੇ ਜਾਣੀ ਉਹਨੂੰ ਬਹੁਤ ਜ਼ੋਰ ਚੜਿਆ ਤੇ ਆ ਕੇ ਕਹਿੰਦਾ ਵੀ ਮਾਤਾ ਜੀ, ਮੈਂ ਘਰੇ ਨਹੀਂ ਰਹਿ ਸਕਦਾ। ਤੇ ਬਸੀ ਬਹੁਤ ਕਿਹਾ, ਮੈਂ ਕਿਹਾ ਬੇਟਾ ਨਹੀਂ ਪਤਾ ਨਹੀਂ ਇਹ ਕਰ, ਮਾਤਾ ਨਹੀਂ ਮੈਂ ਨਹੀਂ। ਤੇ ਚਲੋ ਇਹ ਲਹਿਰ ਹੀ ਉੱਠੀ, ਜਾਣੀ ਉੱਠ ਗਿਆ। ਫੇਰ ਫੇਰ ਆ ਗਿਆ। ਮੈਂ ਕਿਹਾ ਪੁੱਤ ਫੇਰ ਨਹੀਂ ਬਾ- ਫਿਰ ਚਾਚਾ ਜੀ ਨੂੰ ਕਹਿੰਦਾ, ਚਾਚਾ ਜੀ ਮੈਂ ਤਾਂ ਘਰੇ ਨਹੀਂ ਰਹਿਣਾ। ਉਹ ਕਹਿੰਦਾ ਕਿਵੇਂ ਕਰਨਾ ਬੇਟਾ? ਤੁਸੀਂ ਬਾਬਾ ਜੀ ਜਗਜੀਤ ਸਿੰਘ ਦਾ ਪਤਾ ਵੀ ਉਹ ਤੋਂ ਪਤਾ ਕਰੋ ਬਾਬਾ ਜੀ ਤੋਂ, ਜਿਹਨੇ ਤੁਹਾਨੂੰ ਕਹੋ ਨਾ ਉਹਨੇ ਕਹੋ। ਬਾਬਾ ਜੀ ਕੋਲ ਗਏ ਵੀ ਕਹਿੰਦਾ ਬਾਬਾ ਜੀ ਮੈਂ ਹੁਣ ਕਿਵੇਂ ਕਰਾਂ ਵੀ ਪ- ਪੁਲਿਸ- ਪੁਲਿਸ ਮੈਨੂੰ ਬਹੁਤ ਤੰਗ ਕਰ ਰਹੀ ਹੈ। ਉਹ ਕਹਿੰਦਾ ਬੇਟਾ ਪਾਦਾ ਨਾ ਪੁੱਛ। ਚੱਲ ਘਰੇ ਆਇਆ, ਕਹਿੰਦਾ ਮਾਤਾ ਜੀ ਫੂਕ ਮਾਰ ਕੇ ਕਹਿੰਦਾ ਮੈਂ ਤੁਹਾਡਾ ਨਹੀਂ, ਤੁਸੀਂ ਮੇਰੇ ਨਹੀਂ। ਤੇ ਚੇਰਾ ਘਰੋਂ ਚਲਿਆ ਗਿਆ।
ਅੱਛਾ ਜੀ। ਉਹਨਾਂ ਦੇ ਬਚਪਨ ਬਾਰੇ ਕੋਈ ਗੱਲਾਂ ਸਾਂਝੀਆਂ ਕਰਨੀਆਂ?
ਹਾਂ।
ਬਚਪਨ ਦੇ ਵਿੱਚ ਕਿਹੋ ਜਿਹਾ ਸੁਭਾਅ ਸੀਗਾ?
ਬਚਪਨ ਸਾ ਬੜਾ ਸੰਭਾ ਸੁਭਾਅ ਸੀ ਉਹਦਾ। ਜਦੋਂ ਜਾਣੀ ਸ- ਖੇ- ਖੇਡਣ ਖੁੱਡਣ ਜਾਣਾ, ਮੈਂ ਕਹਿਣਾ ਗੁਰਜੰਟ ਤੂੰ ਬਹੁਤ ਲੇਟ ਆਇਆ। ਬੇਬੇ ਜੀ ਅਸੀਂ ਖੇਡਣ ਗਏ ਸੀ। ਮੈਂ ਕਿਹਾ ਜੀ ਚਾਚਾ ਜੀ ਕਹਿੰਦੇ ਵੀ ਤੁਸੀਂ ਐਂ ਕੰਮ ਤੇ ਨਹੀਂ ਗਏ, ਮ- ਜ- ਮ- ਕੰਮ ਕਰਕੇ ਗਏ ਸੀ। ਤੇ ਚਾਚੇ ਜੀ ਦੇ ਬਹੁਤ ਜਾਣੀ ਆਖੇ ਲੱਗਦੇ ਸੀ, ਬਹੁਤ ਬੜਾ ਨਿੱਘਾ ਸੁਭਾਅ ਸੀਗਾ। ਜਦੋਂ ਘਰੇ ਆਉਣਾ, ਬੇਬੇ ਜੀ ਰੋਟੀਆਂ ਕਹੇ, ਮੈਂ ਕਹਿਣਾ ਵੀ ਦੋ ਹੈ, ਦੋ ਨਾਲ ਨੀ ਬੇਬੇ ਜੀ ਮੇਰਾ ਸਰਨਾ, ਮੈਂ ਤਾਂ ਬਾਰਾਂ ਖਾ ਲਈਆਂ ਕੁੱਜਾ ਦਾਲ ਦਾ। ਬਸ ਐਂ ਬੜਾ ਕਰਨੇ, ਬੜਾ ਸੰਭਾ ਸੁਭਾਅ ਸੀ ਉਹਦਾ ਤੇ ਜਮਾ ਹੀ ਨਹੀਂ ਸੀ ਚਿਹਰਾ ਗਰਮੀ ਲਿਆਉਂਦਾ। ਮੈਂ ਕਹੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ।
ਉਹਨਾਂ ਦਾ ਕੋਈ ਇਹੋ ਜਿਹਾ ਬਚਪਨ ਦੇ ਵਿੱਚ ਕੋਈ ਕਾਰਨਾਮਾ ਜਿਹੜਾ ਆਪਾਂ ਨੂੰ ਵੀ ਯਾਦ ਹੋਵੇ, ਕੋਈ ਸਾਂਝਾ ਕਰਨਾ ਚਾਹੁੰਦੇ ਹੋ?
ਹਾਂ। ਹਾਂ। ਹਾਂ।
ਬਚਪਨ ਦੇ ਵਿੱਚ ਕੋਈ ਕੋਈ ਸ਼ਰਾਰਤ ਵਗੈਰਾ ਯਾਦ ਆ ਕੋਈ?
ਹਾਂ।
ਉਹ ਸਾਂਝੀ।
ਰਾਤ ਕੀ ਉਹ ਬਸ ਜਦੋਂ ਮੱਝਾਂ ਮੁੱਝਾਂ ਲੈ ਜਾਂਦੇ ਸੀ ਖੇਤ, ਉੱਥੇ ਤਿੱਤਰ ਨਹੀਂ ਹੁੰਦੇ ਆ ਖੇਤਾਂ ਦੇ ਵਿੱਚ, ਉਹਨਾਂ ਦੇ ਵਿੱਚ ਐਂ ਬਸ ਗੇਲੇ ਲਾਈਆਂ ਬਣਾ ਕੇ ਤੇ ਉਹਨਾਂ ਨੂੰ ਮਾਰਨੀਆਂ, ਉਹ ਤਿੱਤਰ ਮਾਰ ਲੈਣੇ।
ਹਾਂਜੀ।
ਉਹਨੇ ਕਹਿਣਾ ਵੀ ਜੇ- ਵੀ ਜੇ- ਜਾਣੀ ਨਿਸ਼ਾਨੇ ਮਾਰ ਨਹੀਂ ਸਕਦਾ ਸੀ। ਤੇ ਫਿਰ ਚਲੋ ਠੀਕ ਹੈ, ਨਿਸ਼ਾਨੇ ਨਿਸ਼ਾਨਿਆਂ ਵਾਲੀ ਹੋ ਗਈ ਉਹ ਧਿਆਨ ਉਹਦਾ।
ਹਾਂਜੀ।
ਤੇ ਚਲੋ ਬਸ ਐ ਨਿੱਕਾ ਹੁੰਦਾ ਬਹੁਤ ਇਹੋ ਜਿਹਾ ਕੁਛ ਕਰਦਾ ਹੁੰਦਾ ਸੀ ਨਿੱਕੇ ਜੀ। ਤੇ
ਅੱਛਾ ਜੀ, ਉਸ ਤੋਂ ਬਾਅਦ ਜਦੋਂ ਸੰਘਰਸ਼ ਦੇ ਵਿੱਚ ਗਏ ਆ ਉਹ, ਠੀਕ ਹੈ ਜੀ, ਉਸ ਤੋਂ ਬਾਅਦ ਉਹ ਜਦੋਂ ਘਰ ਮਿਲਣ ਆਉਂਦੇ ਸੀਗੇ ਤੇ ਕੀ ਕਹਿੰਦੇ ਸੀਗੇ?
ਹਾਂ ਹਾਂ ਜੀ ਹਾਂ ਹਾਂ ਉਹ ਕਹਿੰਦਾ ਵੀ ਮਾਤਾ, ਮੈਂ ਜੇ ਸ਼ਹੀਦੀ ਪਾ ਜੂ, ਤੇਰੇ ਕੋਲ ਸੱਤ ਪੁੱਤ ਹੋਰ ਰਹਿ ਜਾਣਗੇ। ਮੇਰੇ ਮਾਸੀ ਦੇ ਸੀ ਨਾ ਚਾਰ ਮੁੰਡੇ, ਵੀ ਮਾਤਾ ਸੱਤ।
ਹਾਂਜੀ।
ਮੈਂ ਕਹਿਣਾ ਪੁੱਤ ਮੈਥੇ ਤਾਂ ਫਿਰ ਆਪਣਾ ਛੋਟੇ ਕਾਕੇ ਨੇ ਕਹਿਣਾ ਨਾ, ਬੇਬੇ ਜੀ ਮੈਂ ਵੀ ਗੁਰਜੰਟ ਸਾਗਰ ਆਣਾ। ਮੈਂ ਕਹਿਣਾ ਪੁੱਤ ਮੈਥੋਂ ਦੋਹਾਂ ਦਾ ਵਿਛੋੜਾ ਨਹੀਂ ਝੱਲਿਆ ਜਾਣਾ। ਉਹਨੂੰ ਮੈਂ ਕਹਿਣਾ ਜਸਵੰਤ ਨੂੰ, ਤੇ ਜਸਵੰਤ ਫੇਰ ਵੀ ਪੁਲਿਸ ਨੇ ਐ ਕਰਤਾ, ਪਰ ਮੈਂ ਹੁਣ ਦੁੱਖ ਬਹੁਤ ਮੈਨੂੰ ਆਉਂਦਾ। ਤੇ ਦੂਜਾ ਮੇਰਾ ਕੁਲਵੰਤ ਬਿਮਾਰ ਹੋ ਕੇ ਮੁੱਕਿਆ, ਉਹ ਪੁਲਿਸ ਨੇ ਬਹੁਤ ਉਹ ਤੇ ਸੱਤ ਕੀਤਾ, ਉਹਨੇ ਆਪਦੇ ਦੁੱਖ ਨਹੀਂ ਸਹਿਆ। ਭਰਾ ਨੇ ਬੜੇ ਇਲਾਜ ਕਰਾਏ, ਪਰ ਉਹ ਨਾ ਜਾਣੀ।
ਤੇ ਅੱਛਾ ਜੀ, ਜਦੋਂ ਉਹ ਸੰਘਰਸ਼ ਦੇ ਵਿੱਚ ਉਸ ਤੋਂ ਬਾਅਦ ਸਰਕਾਰ ਨੇ ਬਈ ਪੁਲਿਸ ਨੇ ਕਿੰਨਾ ਕੁ ਜ਼ਿਆਦਾ ਤਸ਼ੱਦਦ ਕੀਤਾ ਪਰਿਵਾਰ ਦੇ ਉੱਪਰ, ਕੀ ਕੀ ਔਖੀਆਂ ਝੱਲੀਆਂ?
ਹਾਂ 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 ਉਹ ਬਹੁਤ ਬਹੁਤ ਚੱਲੀਆਂ ਸ਼ੇਰਾ, ਬਹੁਤ ਖਾ ਬਸ ਖਾਂਦਿਆਂ ਨੂੰ ਖਾਣ ਨਹੀਂ, ਪੀਂਦਿਆਂ ਨੂੰ ਪਾਣੀ ਨਹੀਂ ਸੀ, ਤੇ ਖੜੇ ਭਜਾ ਦਿੰਦੀ ਸੀ ਕੰਧਾਂ ਤੋਂ, ਭੱਜ ਜਾਂਦੇ ਸੀ, ਘਰੇ ਰਹਿੰਦੀ ਨੂੰਹ ਸੱਸ ਬਹੁਤ ਕੁਝ ਕਰਦੇ ਸੀ। ਗੁਰਜੰਟ ਰਾਤੀ ਆਇਆ ਸੀ, ਕਹਿੰਦਾ ਸੀ ਅੱਜ ਹੀ ਆਇਆ ਸੀ, ਮਗਰ ਤੁਸੀਂ ਆਉਂਦੇ ਤੇ ਵੀ ਅਸੀਂ ਵੀ ਸਾਡਾ ਵੀ ਖਹਿੜਾ ਛੁੱਟਦਾ। ਨਹੀਂ ਮਾਤਾ ਆਇਆ ਸੀ, ਨਹੀਂ ਸੀ ਨਹੀਂ ਜੀ ਨਹੀਂ ਆਇਆ ਤਾਂ ਆ ਫੜੋ ਤੁਸੀਂ ਉਹਨੂੰ, ਸਾਡਾ ਵੀ ਖਹਿੜਾ ਛੁੱਟੂ। ਫਿਰ ਅਸੀਂ ਜੀ ਉਹ ਬੇਦਖਲ ਵੀ ਕਰਾਤਾ, ਉਹ ਉਹਨਾਂ ਨੇ ਕੋਈ ਨਹੀਂ ਸਮਝਿਆ, ਕਹਿੰਦੇ ਵੀ ਬੇਦਖਲ ਨਹੀਂ ਹੋ ਸਕਦਾ। ਅਸੀਂ ਕਿਹਾ ਵੀ ਸਾਡਾ ਤਾਂ ਕੋਈ ਨਹੀਂ ਉਹਦਾ ਨਾ, ਬਸ ਬੇਦਖਲ ਕੀਤਾ, ਸਾਡਾ ਤਾਂ ਵੀ ਜਾਣਾ ਹੈ ਹੀ ਨਹੀਂ ਸਾਡਾ।
ਬੇਦਖਲ ਜਾਣੀ ਕਿ ਉਹਨਾਂ ਨੇ ਆਪ ਕਿਹਾ ਸੀਗਾ ਬਈ ਮੈਨੂੰ ਬੇਦਖਲ ਕਰਵਾ ਦਿਓ ਤਾਂ ਕਿ ਤੁਹਾਨੂੰ ਪੁਲਿਸ ਤੰਗ ਕਰਨ ਨੂੰ ਹਟ ਜੂਗੀ।
ਹਾਂ ਬੇ ਹਾਂ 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 ਤਾਂ ਹਾਂ ਹਾਂ ਹਟ ਜੂਗੀ, ਤੇ ਪਰ ਹਟੀ ਨਹੀਂ ਜੀ, ਹਟੀ ਨਹੀਂ, ਜਮੇ ਨਹੀਂ ਹਟੀ।
ਹਾਂਜੀ ਹਾਂਜੀ, ਉਹ ਚਾਹੁੰਦੇ ਸੀਗੇ ਵੀ ਮੇਰੇ ਅਹ, ਕਰਕੇ ਵੀ ਪਰਿਵਾਰ ਨੂੰ ਕੋਈ ਤੰਗੀ ਨਾ ਆਵੇ, ਇਹ ਚਾਹੁੰਦੇ ਸਨ।
ਹਾਂ ਹਾਂ ਤੰਗੀ ਨਾ ਆਵੇ, ਹਾਂ ਇਹ ਸਮਝਦੇ ਸੀ, ਉਹਨਾਂ ਨੇ ਕੋਈ ਮੰਨਿਆ ਹੀ ਨਹੀਂ।
ਠੀਕ ਹੈ, ਹਾਂਜੀ।
ਤੇ ਪਤਾ ਮੱਝਾਂ ਮੁੱਝਾਂ ਵੀ ਖੋਲਦੇ ਸਾਰੇ। ਫਿਰ ਮਿੱਥੋਂ ਨੇ ਇਹ ਮਸਤ ਕੀਤਾ, ਪਹਿਲਾਂ ਤਾਂ ਆਪਣਾ ਸਮਾਨ ਚੱਕਿਆ, ਫੇਰ ਸ਼ੇਰਾ ਮਹੀਨੇ ਕੁ ਮਗਰ ਸਾਨੂੰ ਘਰੋਂ ਕੱਢਤਾ। ਤੇ ਬਸ ਫੇਰ ਤਾਂ ਚਲੋ ਕੋਈ ਕਿਤੇ ਵੱਡਾ ਘਰੇ ਇੱਕ ਪਿੰਡ ਰਿਹਾ, ਇਹਦਾ ਪਿਓ ਜੇਲ੍ਹ ਸੀ ਕੁਲਵੰਤ, ਤੇ ਮੈਂ ਤੇ ਜਸਵੰਤ ਬਸ ਕਿਤੇ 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 ਐ ਚਿਹਰਾ ਬਸ।
ਤੁਸੀਂ ਅਹ, ਤੁਹਾਨੂੰ ਹੁਣ ਇਸ ਵਕਤ ਬਈ ਕੀ ਮਹਿਸੂਸ ਹੋ ਰਿਹਾ ਵੀ ਉਹ ਇੰਨੇ ਵੱਡੇ ਮੁਕਾਮ ਤੇ ਪਹੁੰਚੇ, ਸਾਰੀ ਸਿੱਖ ਕੌਮ ਅੱਜ ਉਹਨਾਂ ਦਾ ਬਈ ਮਾਣ ਕਰਦੀ ਆ, ਲਹਿਰ ਦੇ ਵਿੱਚ ਸਤਿਕਾਰ ਆ, ਤੁਹਾਨੂੰ ਕੀ ਮਾਣ ਮਹਿਸੂਸ ਹੋ ਰਿਹਾ ਵੀ ਉਹਨਾਂ ਦੀ ਮਾਤਾ ਹੋਣ ਕਰਕੇ?
ਹਾਂ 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 ਕਰਦੀ ਚਿਹਰਾ ਕਰ। ਹਾਂ ਹਾਂ ਉਹ ਸਦੋਂ ਹੀ ਆਉਂਦਾ ਆ ਉਹਦੀ ਮਾਤਾ ਕਹ ਮੈਂ ਆਣੀ ਸ਼ਰਾ ਵੀ ਚਲੋ ਭੈਣ ਨੇ ਬਹੁਤ ਦੁੱਖ ਸਹੇ, ਭਣੋਜੇ ਨਹੀਂ ਸਹੇ, ਪਰ ਅੱਜ ਮੇਰੇ ਦਿਲ ਨੂੰ ਬਹੁਤ ਅਗਨੀ ਲੱਗੀ ਹੈ, ਭੈਣ ਪਿੱਛੇ ਰਹਿ ਗਈ। ਗੁਰਜੰਟ ਚੜ੍ਹਦੀ ਕਲਾ ਚ।
ਇਹ ਸਨ ਭਾਈ ਗੁਰਜੰਟ ਸਿੰਘ ਬੁੱਧ ਸਿੰਘ ਵਾਲੇ ਸਤਿਕਾਰਯੋਗ ਮਾਤਾ ਜੀ।
ਹਾਂ
ਉਹਨਾਂ ਨੇ ਤੁਹਾਡੇ ਨਾਲ ਜਥੇਦਾਰ ਜੀ ਬਾਰੇ ਜੋ ਵਿਚਾਰ ਸਾਂਝੇ ਕੀਤੇ ਹਨ ਤੇ ਸਾਰੀ ਸੰਗਤ ਦਾ ਅਸੀਂ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦੇ ਹਾਂ, ਜਿਨ੍ਹਾਂ ਨੇ ਅੱਜ ਜਿੰਨੀ ਵੀ ਸੰਗਤ ਅੱਜ ਆਪਣੇ ਇਸ ਸਮਾਗਮ ਤੇ ਪਹੁੰਚ ਰਹੀ ਹੈ, ਉਹਨਾਂ ਦੀ ਸ਼ਰਧਾ ਦੇ ਫੁੱਲ ਭੇਟ ਕਰਨ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਅਸੀਂ ਉਹਨਾਂ ਦਾ।
ਹਾਂ
ਕੈਲੀਫੋਰਨੀਆ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਕੈਲੀਫੋਰਨੀਆ ਦੇ ਮੈਂਬ ਸਮੂਹ ਮੈਂਬਰਸ਼ਿਪ ਭਾਈ ਦਰਸ਼ਨ ਸਿੰਘ ਜੀ ਕੈਲੀਫੋਰਨੀਆ, ਸਿੱਖ ਸੇਵਾ ਸੁਸਾਇਟੀ ਕੈਲੀਫੋਰਨੀਆ ਦੇ ਮੈਂਬਰ ਸਮੂਹ ਮੈਂਬਰਸ਼ਿਪ ਭਾਈ ਬਲਜਿੰਦਰ ਸਿੰਘ ਜੀ ਬਾਜਵਾ, ਜਸਵੀਰ ਸਿੰਘ ਜੀ ਬੋਪਾ ਟੋਰਾਂਟੋ, ਅਤੇ ਭਾਈ ਲਖਵਿੰਦਰ ਸਿੰਘ ਜੀ ਕੈਲੀਫੋਰਨੀਆ ਯੂ ਐਸ ਏ ਦੇ ਵਿੱਚ, ਭਾਈ ਪਰਮਿੰਦਰ ਸਿੰਘ ਜੀ ਕ- ਸ਼ਿਕਾਗੋ ਦੇ ਵਿੱਚ ਯੂ ਐਸ ਏ ਦੇ ਵਿੱਚ, ਸਾਰੀ ਹੋਰ ਸਮੂਹ ਜਿੰਨੀ ਵੀ ਸੰਗਤ ਨੇ ਇਸ ਸਮਾਗਮ ਦੇ ਵਿੱਚ ਸਹਿਯੋਗ ਦਿੱਤਾ, ਸਾਰੀ ਸੰਗਤ ਦਾ ਹੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਅਤੇ ਆਸ ਕਰਦੇ ਹਾਂ ਕਿ ਅੱਗੇ ਤੋਂ ਵੀ ਉਹ ਸਹਿਯੋਗ ਕਰਦੇ ਰਹਿਣਗੇ।
ਮੇਰਾ।
ਸਾਰੀ ਸੰਗਤ ਦੇ ਸਮਾਗਮ ਨੂੰ ਇਸੇ ਤਰ੍ਹਾਂ ਚੜ੍ਹਦੀ ਕਲਾ ਦੇ ਵਿੱਚ ਹੀ ਇਸੇ ਤਰ੍ਹਾਂ ਹੀ ਹਰੇਕ ਸਾਲ ਬੜੀ ਸ਼ਰਧਾ ਤੇ ਪ੍ਰੇਮ ਭਾਵਨਾ ਦੇ ਨਾਲ ਮਨਾਉਂਦੇ ਰਹਾਂਗੇ। ਸਾਰੀ ਸੰਗਤ ਦਾ ਇੱਕ ਵਾਰ ਫੇਰ ਮਾਤਾ ਜੀ ਵੱਲੋਂ ਧੰਨਵਾਦ ਕਰਦੇ ਹਾਂ। ਮਾਤਾ ਜੀ, ਧੰਨਵਾਦ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਮਾਗਮ ਆਪਣਾ W W W dot ਵਸਦਾ ਪੰਜਾਬ ਡਾਟ ਕਾਮ ਦੇ ਉੱਪਰ ਲਾਈਵ ਟੈਲੀਕਾਸਟ ਹੋ ਰਿਹਾ ਹੈ, ਸੋ ਸਾਰੀ ਸੰਗਤ ਨੇ ਜਰੂਰ ਦੇਖਣਾ, ਜਿੰਨੀ ਵੀ ਦੇਸ਼ ਵਿੱਚ ਵਸਦੀ ਸੰਗਤ ਹੈ। ਅਤੇ ਇਹ ਸਮਾਗਮ ਆਪਣਾ ਫਾਸਟਵੇ ਚੈਨਲ ਦੇ ਉੱਪਰ, ਸੱਠ ਨੰਬਰ ਚੈਨਲ ਦੇ ਉੱਪਰ ਕੁਝ ਦਿਨਾਂ ਦੇ ਤੱਕ ਡਾਕੂਮੈਂਟਰੀ ਫਿਲਮ ਬਣ ਕੇ ਉਹ ਆਵੇਗੀ ਅਤੇ ਡੀਡੀ ਪੰਜਾਬੀ ਚੈਨਲ ਦੇ ਉੱਪਰ ਵੀ ਆਵੇਗੀ। ਸੋ ਸਾਰੀ ਸੰਗਤ ਦਾ ਹੀ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦੇ ਹਾਂ ਤੇ ਇਸੇ ਤਰ੍ਹਾਂ ਹੀ ਸਾਰੇ ਸ਼ਹੀਦ ਸਿੰਘਾਂ ਦੇ ਪਰਿਵਾਰਾਂ ਨੂੰ ਸਹਿਯੋਗ ਦਿੰਦੇ ਰਹਿਣ, ਤਾਂ ਕਿ ਉਹਨਾਂ ਨੂੰ ਇਹ ਨਾ ਲੱਗੇ ਵੀ ਸਾਡੇ ਹਾਂ ਪੁੱਤ ਮਾਵਾਂ ਨੂੰ ਲੱਗਣਗੇ, ਸਾਡੇ ਪੁੱਤ ਤੁਰ ਗਏ ਪਰ ਸਾਡੇ ਕਿਸੇ ਨੇ ਬਾਅਦ ਦੇ ਵਿੱਚ ਕਿਸੇ ਨੇ ਕੋਈ ਆਇਆ ਨਹੀਂਗਾ ਵੀ ਸ- ਜਿਨ ਸਾਰ ਨਹੀਂ ਲਈ। ਪਰ ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਹੁਣ ਤੱਕ ਸਾਰ ਸਾਰ ਲੈਂਦੇ ਆ ਸ਼ਹੀਦ ਪਰਿਵਾਰਾਂ ਦੀ ਤੇ ਅੱਗੇ ਵੀ ਲੈਂਦੇ ਰਹਿਣਗੇ। ਅਸੀਂ ਚਾਹੁੰਦੇ ਹਾਂ ਕਿ ਵੀ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿਣ ਹਮੇਸ਼ਾ ਸਾਰੇ ਉਹ ਵੀਰ ਜੋ ਸਪੋਰਟ ਕਰਦੇ ਹਨ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।